ਦੱਸੋ ਕਿਹਦੇ ਰਾਖੀ ਬੰਨ੍ਹ ਕੇ ਆਈਏ, ਰੱਖੜੀ ਬੰਨ੍ਹੀਏ ਕਿ ਆ ਸਾਡੀ ਸਾਰੀ ਕੌਮ ਬਾਹਰੀ ਹਮਲਿਆਂ ਤੋਂ ਬਚ ਜੇ। ਦੱਸੋ ਕਿਹਦੇ ਰਾਖੀ ਬੰਨ੍ਹੀਏ, ਰੱਖੜੀ ਬੰਨ੍ਹੀਏ ਕਿ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਨਾ ਹੋਣ। ਇਹੋ ਜਿਹੀ ਕੋਈ ਬਣੀ ਹੈ ਰੱਖੜੀ, ਲਿਆਓ ਬੰਨ੍ਹ ਆਉਂਦੇ ਆ ਤੇ ਸਾਰੀ ਕੌਮ ਦੀ ਰਾਖੀ ਹੋ ਜੇ, ਆਪਾਂ ਮਜ਼ੇ ਨਾਲ ਬੈਠੀਏ, ਆਰਾਮ ਨਾਲ, ਕੁਛ ਨਾ ਕਰਨਾ ਪਵੇ। ਸਾਡੇ ਮਨ ਕਮਜ਼ੋਰ ਹੋ ਚੁੱਕੇ ਨੇ, ਅਸੀਂ ਇਹਨਾਂ ਧਾਗਿਆਂ ਦੇ ਵਿੱਚੋਂ ਰੱਖਿਆ ਚਾਹੁੰਦੇ ਹਾਂ। ਭੈਣ ਦੀ ਰਾਖੀ ਭਰਾ ਕਰੇ, ਉਹ ਕਿਉਂ ਨਾ ਕਰੇ ਜਿਹਨੇ ਚਾਰ ਲਾਵਾਂ ਲਈਆਂ, ਜਿਹੜਾ ਨੇੜੇ ਆ। ਭਰਾ ਤਾਂ ਵਿਚਾਰਾ ਦੂਰ ਬੈਠਾ, ਹੋ ਸਕਦਾ ਉਹ ਭੈਣ ਤੋਂ ਵੀ ਗਰੀਬ ਹੋਵੇ। ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ। ਬੇਟਾ ਇਦਾਂ ਨਾ ਕਰੋ, ਇਹ ਨਾ ਬੰਨੋ।
ਵਾਹਿਗੁਰੂ।
ਧਾਗੇ ਅਸੀਂ ਗੁਰੂ ਸਾਹਿਬ ਨੂੰ ਬੰਨ੍ਹਦੇ ਹਾਂ। ਪੰਡਿਤ ਹਰਦਿਆਲ ਨੇ ਗੁਰੂ ਨਾਨਕ ਸਾਹਿਬ ਜੀ ਦੇ ਗਲ ਵਿੱਚ ਧਾਗਾ ਪਾਉਣਾ ਚਾਹਿਆ ਸੀ। ਸਤਿਗੁਰਾਂ ਨੇ ਆਖਿਆ ਸੀ ਕਿ ਇਹ ਧਾਗਾ ਮੈਨੂੰ ਕੁਝ ਨਹੀਂ ਦੇ ਸਕਦਾ, ਜੇ ਪਾਉਣਾ ਤੇ ਗੁਣਾਂ ਦਾ ਪਾ ਦਿਓ। ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ। ਛੋਟੇ ਛੋਟੇ ਬੱਚਿਆਂ ਨੂੰ ਗੁਰਬਾਣੀ ਦਾ ਇੱਕ ਸ਼ਬਦ ਯਾਦ ਹੁੰਦਾ ਕਿ ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾ ਕਾ ਅੰਤਰਜਾਮੀ। ਇਸ ਸ਼ਬਦ ਨੂੰ ਸਾਧ ਸੰਗਤ ਜੀ ਆਪਾਂ ਸਾਰੇ ਧਿਆਨ ਨਾਲ ਪੜ੍ਹੀਏ। ਰਾਖਾ ਸਾਡਾ ਸਭ ਦਾ ਵਾਹਿਗੁਰੂ ਹੈ, ਕੋਈ ਕਿਸੇ ਦੀ ਰਾਖੀ ਨਹੀਂ ਕਰ ਸਕਦਾ। ਧਾਗੇ ਬੰਨ੍ਹਣ ਨਾਲ ਤਾਂ ਕੋਈ ਬਿਲਕੁਲ ਵੀ ਨਹੀਂ ਕਰ ਸਕਦਾ। ਇਹੋ ਜਿਹਾ ਕੋਈ ਵੀ ਸਿਧਾਂਤ ਨਹੀਂ। ਅਸੀਂ ਇੱਕ ਦੂਜੇ ਤੋਂ ਰਾਖੀ ਦੇ ਪ੍ਰਣ ਲਈਏ, ਸਹੁੰ ਪਵਾਈਏ, ਕੌਣ ਸਾਡੀ ਰਾਖੀ ਕਰੂਗਾ? ਜਦੋਂ ਅਸੀਂ ਇਹੀ ਪੜ੍ਹ ਲਿਆ ਕਿ ਉਹ ਤੋਂ ਬਿਨਾਂ ਕੋਈ ਰਾਖਾ ਹੈ ਹੀ ਨਹੀਂ, ਸਾਰੀ ਦੁਨੀਆ ਨੂੰ ਜਾ ਕੇ ਰੱਖੜੀਆਂ ਬੰਨ੍ਹ ਆਈਏ, ਕਿਸੇ ਨੇ ਰਾਖੀ ਕਰਨ ਨਹੀਂ ਆਉਣਾ। ਮਹਾਰਾਜ ਨੇ ਲਿਖਿਆ, ਪੂਰਬ ਜਨਮ ਕੇ ਮਿਲੇ ਸੰਜੋਗੀ ਅੰਤ ਹੈ ਕੋ ਨਾ ਸਹਾਈ। ਕੌਣ ਕਿਹਦੀ ਰਾਖੀ ਕਰ ਸਕਦਾ ਤੇ ਕੌਣ ਇੰਨਾ ਸਮਰੱਥ ਹੈ ਕਿ ਰਾਖੀ ਕਰ ਲਵੇ। ਪੁਰਾਣੇ ਸਮੇਂ 'ਚ ਧੀਆਂ ਨੂੰ ਖਰੀਦਿਆ ਔਰ ਵੇਚਿਆ ਵੀ ਜਾਂਦਾ ਸੀ। ਉਹਨਾਂ ਸਮਿਆਂ ਦੇ ਵਿੱਚ ਕਹਿ ਲਓ ਬੜੇ ਬੜੇ ਜ਼ੁਲਮ ਸਨ, ਬੰਦਿਆਂ ਨੂੰ ਗੁਲਾਮ ਬਣਾਇਆ ਜਾਂਦਾ ਸੀ, ਨੌਜਵਾਨਾਂ ਨੂੰ ਗੁਲਾਮ ਬਣਾ ਕੇ ਦੂਰ ਦੇਸ਼ਾਂ 'ਚ ਬੰਨ੍ਹ ਕੇ ਲੈ ਜਾਂਦੇ ਸਨ। ਉਹਨਾਂ ਸਮਿਆਂ ਦੇ ਵਿੱਚ ਜੰਗ ਯੁੱਧ ਹੁੰਦੇ, ਔਰਤਾਂ ਦੀ ਸਭ ਤੋਂ ਵੱਧ ਬੇਪਤੀ ਹੁੰਦੀ। ਇਹ ਰਾਖੀ ਦਾ ਤਿਉਹਾਰ ਜਿਹੜਾ ਹੈ, ਇਹ ਇੱਕ ਆਤਮਿਕ ਕਮਜ਼ੋਰੀ ਚੋਂ ਨਿਕਲਿਆ ਹੋਇਆ ਹੈ। ਇਹਨੂੰ ਧਿਆਨ ਨਾਲ ਸਮਝਣਾ। ਅਸੀਂ ਗੁਰਦੁਆਰੇ ਆਉਂਦੇ ਹਾਂ, ਗੁਰੂ ਸਾਹਿਬ ਜੀ ਦੇ ਪੀੜ੍ਹਿਆਂ ਨੂੰ, ਪਾਵਿਆਂ ਨੂੰ ਰੱਖੜੀਆਂ ਬੰਨ੍ਹੀ ਜਾਂਦੇ ਹਾਂ। ਹਾਂ, ਗੁਰੂ ਸਾਹਿਬ ਰਾਖੀ ਸਾਡੀ ਕਰਦੇ ਤਾਂ ਜ਼ਰੂਰ ਨੇ, ਪਰ ਉਹ ਬਿਨਾਂ ਧਾਗੇ ਤੋਂ ਕਰ ਦਿੰਦੇ ਆ।
ਸੱਚੇ ਪਾਤਸ਼ਾਹ ਨੇ ਲਿਖਿਆ ਹੈ, ਊਠਤ ਸੁਖੀਆ ਬੈਠਤ ਸੁਖੀਆ। ਆਪਾਂ ਉੱਠਦੇ ਬਹਿੰਦੇ ਸੁਖੀ ਹਾਂ, ਉੱਠਦਿਆਂ ਬਹਿੰਦਿਆਂ ਆਪਾਂ ਸੁੱਖਾਂ ਦੇ ਵਿੱਚ ਹਾਂ। ਉੱਠ ਊਠਤ ਸੁਖੀਆ ਬੈਠਤ ਸੁਖੀਆ, ਭਉ ਨਹੀਂ ਲੱਗੈ, ਸਾਨੂੰ ਕੋਈ ਡਰ ਨਹੀਂ ਲੱਗਦਾ। ਜਾਂ ਐਸੇ ਬੁੱਝਿਆ, ਜਦੋਂ ਅਸੀਂ ਐਂ ਬੁੱਝ ਲਿਆ, ਐਂ ਸਮਝ ਲਿਆ। ਕੀ ਸਮਝਿਆ? ਰਾਖਾ ਏਕ ਹਮਾਰਾ ਸੁਆਮੀ। ਵਾਹਿਗੁਰੂ ਰਾਖਾ ਹੈ, ਸਾਡਾ ਸਾਰਿਆਂ ਦਾ ਰਾਖਾ ਹੈ। ਅਸੀਂ ਕਿਸੇ ਦੀ ਰਾਖੀ ਕੀ ਕਰਨੀ, ਸਾਡੀ ਸਾਰਿਆਂ ਦੀ ਰਾਖੀ ਵਾਹਿਗੁਰੂ ਕਰਦਾ। ਭਾਵੇਂ ਅਸੀਂ ਇਸਤਰੀਆਂ, ਭਾਵੇਂ ਅਸੀਂ ਮਰਦ ਹਾਂ। ਏਤੇ ਔਰਤ ਮਰਦਾ ਸਾਜੇ, ਇਹ ਸਭ ਰੂਪ ਤੁਮਾਰੇ। ਸਮਾਜ ਦੇ ਵਿੱਚ ਵੰਡੀਆਂ ਪਾਈਆਂ ਗਈਆਂ, ਔਰਤ ਨੂੰ ਅਬਲਾ ਤੇ ਕਮਜ਼ੋਰ ਦੱਸਿਆ ਗਿਆ। ਮਾਤਾ ਭਾਗ ਕੌਰ ਵਰਗੀ ਬੱਬਰ ਸ਼ੀਂਹਣੀ, ਉਹਨੂੰ ਲੋੜ ਹੈ ਵੀ ਕਿਸੇ ਦੀ ਰਾਖੀ ਬੰਨੇ, ਆਖੇ ਕਿ ਮੇਰੀ ਰੱਖਿਆ ਕਰੋ। ਮਾਤਾ ਭਾਗ ਕੌਰ ਦੇ ਭਰਾਵਾਂ ਨੇ ਗੁਰੂ ਨੂੰ ਬੇਦਾਵਾ ਲਿਖ ਦਿੱਤਾ ਸੀ। ਉਹ ਮਾਤਾ ਭਾਗ ਕੌਰ ਨੇ ਆਪਦੇ ਭਰਾਵਾਂ ਦੀ ਰਾਖੀ ਕੀਤੀ ਸਗੋਂ। ਭਾਈ ਭਾਗ ਸਿੰਘ, ਭਾਈ ਦਿਲਬਾਗ ਸਿੰਘ, ਭਾਈ ਕਰਭਾਗ ਸਿੰਘ, ਇਹਨਾਂ ਨੇ ਦਸਵੇਂ ਪਾਤਸ਼ਾਹ ਜੀ ਨੂੰ ਬੇਦਾਵਾ ਲਿਖ ਕੇ ਦੇ ਦਿੱਤਾ ਸੀ। ਉਹਨਾਂ ਦਾ ਧਰਮ ਡੋਲ ਗਿਆ, ਉਹਨਾਂ ਦੀ ਰਾਖੀ ਸਗੋਂ ਉਹਨਾਂ ਦੀ ਭੈਣ ਨੇ ਕੀਤੀ। ਭੈਣ ਨੂੰ ਲੋੜ ਨਹੀਂ ਕਿ ਕੋਈ ਉਹਦੀ ਰਾਖੀ ਕਰੇ। ਮੈਂ ਫਿਰ ਉਹਨੂੰ ਪ੍ਰਣ ਲੈਣ ਦੀ ਲਿਖਤੀ ਪ੍ਰਣ ਹੈ, ਇੱਕ ਤਰ੍ਹਾਂ ਦਾ ਕਹਿ ਲਓ ਇੱਕ ਰਸਮ ਹੈ। ਸਾਰੀ ਦੁਨੀਆ ਤਿਉਹਾਰ ਮਨਾਉਂਦੀ ਹੈ, ਆਪਣੇ ਆਪਣੇ ਮਨ ਦੀ ਅਵਸਥਾ ਹੈ, ਕੋਈ ਇਹਨੂੰ ਠੀਕ ਕਹਿੰਦਾ, ਕੋਈ ਇਹਨੂੰ ਗਲਤ ਕਹਿੰਦਾ। ਤੁਸੀਂ ਗੁਰੂ ਸਾਹਿਬ ਜੀ ਦੀ ਬਾਣੀ ਚੋਂ ਸੁਣ ਕੇ ਸਮਝ ਕੇ ਆਪਣੇ ਮਨ ਦੀ ਅਵਸਥਾ ਮੁਤਾਬਕ ਉਹਦਾ ਫੈਸਲਾ ਕਰਕੇ ਵੇਖੋ। ਮਹਾਰਾਜ ਕਹਿੰਦੇ ਜਦੋਂ ਅਸੀਂ ਐਂ ਸਮਝ ਲਿਆ ਵੀ ਰੱਬ ਰਾਖਾ ਸਾਰਿਆਂ ਦਾ, ਸਾਡਾ ਡਰ ਹੀ ਮੁੱਕ ਗਿਆ। ਅਸੀਂ ਉੱਠਦੇ ਬਹਿੰਦੇ ਸੁਖੀ ਹਾਂ। ਜੀਵਨ ਤਰੱਕੀ 'ਚ ਜਾ ਰਿਹਾ, ਵਾਧੇ ਚੱਲਦੇ ਘਾਟੇ ਚੱਲਦੇ, ਜੋ ਮਰਜ਼ੀ ਚੱਲੀ ਜਾਏ, ਆਪਾਂ ਉੱਠਦੇ ਵੀ ਸੁਖੀ, ਆਪਾਂ ਬਹਿੰਦੇ ਵੀ ਸੁਖੀ। ਊਠਤ ਸੁਖੀਆ ਬੈਠਤ ਸੁਖੀਆ, ਭਉ ਨਹੀਂ ਲੱਗੈ, ਸਾਨੂੰ ਡਰ ਨਹੀਂ ਲੱਗਦਾ। ਜਾਂ ਐਸੇ ਬੁਝੀਆ, ਜਦੋਂ ਅਸੀਂ ਇਦਾਂ ਸਮਝ ਲਿਆ। ਕੀ ਸਮਝ ਲਿਆ? ਅਸੀਂ ਇਹ ਸਮਝਿਆ ਇਹ ਰਾਖਾ ਏਕ ਹਮਾਰਾ ਸੁਆਮੀ, ਸਾਡਾ ਸਾਰਿਆਂ ਦਾ ਰਾਖਾ ਵਾਹਿਗੁਰੂ ਆ। ਜਿਨ੍ਹਾਂ ਨੇ ਭਾਈ ਜੱਸਾ ਸਿੰਘ ਆਹਲੂਵਾਲੀਆ ਵਰਗੇ ਸੂਰਬੀਰਾਂ ਨੇ, ਬਾਬਾ ਦੀਪ ਸਿੰਘ ਜੀ ਨੇ, ਸੁੱਖਾ ਸਿੰਘ ਮਾੜੀ ਕੰਬੋਕੀ, ਚੜ੍ਹਤ ਸਿੰਘ ਸੁਕਰ ਚੱਕੀਆ, ਬੁੱਢਾ ਸਿੰਘ ਬਾਗ ਸਿੰਘ, ਜਿਹੜੇ ਨਾਦਰਾਂ ਤੇ ਅਬਦਾਲੀਆਂ ਦੇ ਕੋਲੋਂ ਧੀਆਂ ਭੈਣਾਂ ਨੂੰ ਛਡਾਉਂਦੇ ਰਹੇ, ਉਹਨਾਂ ਦੇ ਕੋਈ ਕਿਸੇ ਨੇ ਧਾਗਾ ਨਹੀਂ ਸੀ ਬੰਨਿਆ ਹੋਇਆ। ਹੱਥ 'ਚ ਪਾਇਆ ਕੜਾ ਇਹੀ ਪ੍ਰਣ ਕਰਾਉਂਦਾ ਵੀ ਤੁਸੀਂ ਸਾਰੀ ਦੁਨੀਆ ਦੇ ਮਾਨਵਤਾ ਦੀ ਰਾਖੀ ਕਰਨੀ ਹੈ। ਇਹ ਪੱਕੀ ਰੱਖੜੀ ਕਹਿ ਲਓ ਸਾਨੂੰ ਗੁਰੂ ਸਾਹਿਬ ਨੇ ਬੰਨ੍ਹ ਦਿੱਤੀ ਹੈ। ਅਸਲ ਵਿੱਚ ਰੱਖਿਆ ਦਾ ਪ੍ਰਣ ਲੈਣਾ ਇਹ ਸ਼ੁਰੂ ਹੁੰਦਾ ਸੀ ਜੋ ਬ੍ਰਾਹਮਣ ਹੈ, ਜੋ ਪੁਜਾਰੀ ਹੈ ਉਹ ਧਰਮ ਕਰਮ ਦਾ ਕੰਮ ਕਰਦਾ ਹੈ ਤੇ ਖੱਤਰੀ ਨੂੰ ਉਹਨੇ ਜ਼ਿੰਮਾ ਦਿੱਤਾ ਕਿ ਤੂੰ ਲੜਨਾ ਹੈ ਤੇ ਰੱਖਿਆ ਕਰਨੀ ਹੈ ਸਭ ਦੀ। ਵਿਸਾਖੀ ਦੇ ਸਮੇਂ ਸ਼ਾਇਦ ਜਦੋਂ ਉਹ ਸਾਲ ਬਾਅਦ ਆਪਦਾ ਹਾੜੀ ਸੌਣੀ ਜੋ ਦਾਨ ਦਕਸ਼ਣਾ ਉਹਦਾ ਬਣਦਾ, ਦਸਵੰਧ ਬਣਦਾ, ਜੋ ਉਹਦੀ ਕਿਰਤ ਕਮਾਈ ਹੁੰਦੀ, ਉਹ ਆਪਦੇ ਜਜਮਾਨਾਂ ਤੋਂ ਇਕੱਠੀ ਕਰਦਾ ਹੈ। ਉਸ ਸਮੇਂ ਉਹ ਉਹਨਾਂ ਦੇ ਗੁੱਟ ਤੇ ਰੱਖੜੀ ਬੰਨ੍ਹਦਾ ਹੈ, ਬ੍ਰਾਹਮਣ ਬੰਨ੍ਹਦਾ ਹੈ ਰੱਖੜੀ, ਕਿਉਂਕਿ ਖੱਤਰੀ ਨੇ ਉਹਦੀ ਰਾਖੀ ਦਾ ਪ੍ਰਣ ਕਰਨਾ ਹੈ। ਗੁਰੂ ਕੇ ਸਿੱਖ ਨੂੰ ਅੰਮ੍ਰਿਤ ਛਕਣ ਵੇਲੇ ਗੁਰੂ ਨੇ ਪੱਕਾ ਹੀ ਪ੍ਰਣ ਕੀਤਾ ਕਿ ਤੂੰ ਮਾਨਵਤਾ ਲਈ ਜੂਝਣਾ, ਤੂੰ ਹੱਕ ਸੱਚ ਦੀ ਰਾਖੀ ਕਰਨੀ ਆ। ਸਿੱਖ ਦੇ ਗੁੱਟ 'ਚ ਕੜਾ ਪਾਤਾ, ਇਹ ਗੁਰੂ ਨੇ ਪਾਇਆ। ਗੁਰੂ ਨੇ ਸਾਰੀ ਦੁਨੀਆ ਦੀ ਰਾਖੀ ਦਾ ਪੱਕਾ ਹੀ ਇੱਕ ਬੰਧਨ ਜਿਹੜਾ ਕਰ ਦਿੱਤਾ ਹੈ। ਇਹ ਰੱਖਿਆ ਦਾ ਬੰਧਨ ਸਾਡਾ ਪੱਕਾ ਹੀ ਨਿਬੜ ਚੁੱਕਾ ਹੈ ਕਿ ਤੁਸੀਂ ਜਿੱਥੇ ਵੀ ਹੋ ਤੁਸੀਂ ਹੱਕ ਸੱਚ ਦੀ ਰਾਖੀ ਕਰਨੀ ਆ। ਉਹ ਚਾਹੇ ਆਪਣੀ ਭੈਣ ਹੋਵੇ, ਚਾਹੇ ਕਿਸੇ ਦੀ ਭੈਣ ਹੋਵੇ, ਚਾਹੇ ਆਪਣਾ ਭਰਾ ਹੋਵੇ, ਚਾਹੇ ਕਿਸੇ ਦਾ ਭਰਾ ਹੋਵੇ, ਦੁਸ਼ਮਣ ਵੀ ਹੋਵੇ, ਉਹਨੂੰ ਵੀ ਪਾਣੀ ਪਿਆਉਣ ਵਰਗਾ ਕਾਰਜ ਭਾਈ ਕਨ੍ਹਈਆ ਜੀ ਨੇ ਕੀਤਾ ਹੈ। ਧਿਆਨ ਨਾਲ ਸਮਝਣਾ, ਆਪਣੇ ਆਪ ਨੂੰ ਫਿਰ ਵੀ ਸੇਵਕ ਜਾਣਨਾ ਹੈ। ਕੋਈ ਕਿਸੇ ਦੀ ਰਾਖੀ ਨਹੀਂ ਕਰ ਸਕਦਾ, ਕੋਈ ਕਿਸੇ ਤੋਂ ਰੱਖਿਆ ਦਾ ਪ੍ਰਣ ਲੈ ਨਹੀਂ ਸਕਦਾ, ਕੋਈ ਕਿਸੇ ਦਾ ਪ੍ਰਣ ਪੂਰਾ ਨਿਭਾ ਨਹੀਂ ਸਕਦਾ ਜਦ ਤੱਕ ਉਹਦੀ ਮਰਜ਼ੀ ਨਹੀਂ। ਮੰਨ ਕੇ ਚੱਲੀਏ ਕਿ ਰਾਖਾ ਸਾਡਾ ਸਭ ਦਾ ਵਾਹਿਗੁਰੂ ਹੈ। ਰਿਸ਼ਤੇ ਨਾਤੇ ਤਾਂ ਮਹਾਰਾਜ ਦੀ ਬਾਣੀ 'ਚ ਲਿਖਿਆ, ਕਾ ਕੀ ਮਾਈ ਕਾ ਕੋ ਬਾਪ, ਨਾਮ ਧਾਰੀਕ ਝੂਠੇ ਸਭ ਸਾਕ, ਕਾਹੇ ਕੋ ਮੂਰਖ ਪਖਲਾਇਆ, ਮਿਲ ਸੰਜੋਗ ਹੁਕਮ ਤੂੰ ਆਇਆ। ਰੱਖਿਆ ਕਿਤੋਂ ਕਰਨੀ ਹੈ? ਸਭ ਤੋਂ ਪਹਿਲਾਂ ਆਪਣੇ ਅੰਦਰ ਝਾਤੀ ਮਾਰੀਏ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਜਦੋਂ ਸਾਡੇ ਚ ਆਉਂਦੇ ਆ, ਕੀ ਸਾਡੇ ਰਿਸ਼ਤੇਦਾਰ ਸਾਨੂੰ ਬਚਾ ਸਕਦੇ ਆ? ਆਪਣੇ ਆਪਣੇ ਵਿਚਾਰ ਸਾਡੇ ਵੱਖਰੇ ਵੀ ਹੋ ਸਕਦੇ ਆ, ਪਰ ਗੁਰੂ ਅਰਜਨ ਦੇਵ ਜੀ ਦਾ ਵਿਚਾਰ ਕੀ ਆ ਉਹ ਸੁਣੋ। ਉਹ ਕਹਿੰਦੇ ਆ ਵੀ ਸਗਲ ਸਹੇਲੀ ਆਪਣੇ ਰਸ ਮਾਤੀ, ਗ੍ਰਹਿ ਆਪਣੇ ਕੀ ਖਬਰ ਨਾ ਜਾਤੀ, ਮੁਸਨਹਾਰ ਪੰਚ ਬਟਵਾਰੇ, ਸੂਨੇ ਨਗਰ ਪਰੇ ਠੱਗ ਹਾਰੇ। ਸੁੰਨੇ ਨਗਰ ਵਿੱਚ ਠੱਗ ਆ ਗਏ, ਚੋਰ ਆ ਗਏ। ਉਨ ਤੇ ਰਾਖੈ ਬਾਪ ਨਾ ਮਾਈ, ਉਨ ਤੇ ਰਾਖੈ ਮੀਤ ਨਾ ਭਾਈ। ਜਦੋਂ ਅੰਦਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਲਾਲਚ ਆਉਣਗੇ, ਕਿਸੇ ਭਰਾ ਨੇ ਰਾਖੀ ਨਹੀਂ ਕਰਨੀ, ਕਿਸੇ ਪਿਓ ਨੇ, ਕਿਸੇ ਮਾਂ ਨੇ ਰਾਖੀ ਨਹੀਂ ਕਰਨੀ। ਆਪਣੇ ਕਾਮ ਕ੍ਰੋਧ ਨਾਲ ਆਪੇ ਲੜਨਾ ਪੈਣਾ, ਆਪਦੀ ਹਉਮੈ ਨਾਲ ਆਪ ਹੀ ਲੜਨਾ ਪੈਣਾ, ਆਪਦੀ ਈਰਖਾ ਨਾਲ ਆਪੇ ਹੀ ਲੜਨਾ ਪੈਣਾ, ਕੋਈ ਨਹੀਂ ਬਚਾ ਸਕਦਾ। ਉਨ ਤੇ ਰਾਖੈ ਬਾਪ ਨਾ ਮਾਈ, ਮਾਂ ਕਰੂਗੀ ਵਿਚਾਰੀ, ਬਾਪੂ ਕੀ ਕਰੂਗਾ? ਆਪਣੇ ਅੰਦਰ ਦੇ ਵਿਕਾਰਾਂ ਨਾਲ, ਆਪਦੇ ਮਨ ਦੇ ਲੋਭ ਲਾਲਚ ਨਾਲ, ਆਪਦੇ ਮਨ ਦੇ ਔਗਣਾਂ ਨਾਲ ਆਪੇ ਹੀ ਲੜਨਾ ਪੈਣਾ, ਕੋਈ ਨਹੀਂ ਮਦਦ ਕਰ ਸਕਦਾ ਉੱਥੇ।
ਉਨ ਤੇ ਰਾਖੈ ਬਾਪ ਨਾ ਮਾਈ, ਉਨ ਤੇ ਰਾਖੈ ਮੀਤ ਨਾ ਭਾਈ, ਦਰਬ ਸਿਆਣਪ ਨਾ ਓਏ ਰਹਤੇ, ਸਾਧ ਸੰਗ ਓਏ ਦੁਸ਼ਟ ਵਸ ਹੋਤੇ। ਸਾਧ ਸੰਗਤ ਕਰੋ, ਰੱਖਿਆ ਹੋਏਗੀ। ਧਾਗੇ ਬੰਨਣ ਨਾਲ ਕੋਈ ਰੱਖਿਆ ਨਹੀਂ ਹੋਣੀ, ਚਾਹੇ ਪੰਡਾਂ ਦੇ ਹਿਸਾਬ ਨਾਲ ਬੰਨ ਦਿਓ। ਕਿੰਨੀ ਕੁ ਰਾਖੀ ਹੋਗੀ ਨੌਜਵਾਨਾਂ ਦੀ ਰੱਖਿਆ ਨਸ਼ੇ ਤੋਂ? ਕਿਹਦੇ ਰੱਖੜੀ ਬੰਨੀਏ ਕਿ ਸਾਡੇ ਬੱਚਿਆਂ ਦੀ ਨਸ਼ੇ ਤੋਂ ਰਾਖੀ ਹੋ ਜੇ? ਦੱਸੋ ਕਿਹਦੇ ਗੁੱਟ ਤੇ ਰੱਖੜੀ ਬੰਨੀਏ ਕਿ ਸਾਡੇ ਬੱਚਿਆਂ ਨੂੰ ਮੋਬਾਈਲਾਂ ਤੇ, ਟੀਵੀ ਤੇ ਜੋ ਗਲਤ ਦ੍ਰਿਸ਼ ਹਨ, ਗਲਤ ਪ੍ਰੋਗਰਾਮ ਹਨ, ਉਹ ਨਾ ਦਿਸਣ? ਦੱਸੋ ਕਿਹਦੇ ਰਾਖੀ ਬੰਨ ਕੇ ਆਈਏ, ਰੱਖੜੀ ਬੰਨੀਏ ਕਿ ਆ ਸਾਡੀ ਸਾਰੀ ਕੌਮ ਬਾਹਰੀ ਹਮਲਿਆਂ ਤੋਂ ਬਚ ਜੇ? ਦੱਸੋ ਕਿਹਦੇ ਰਾਖੀ ਬੰਨੀਏ, ਰੱਖੜੀ ਬੰਨੀਏ ਕਿ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਨਾ ਹੋਣ? ਇਹੋ ਜਿਹੀ ਕੋਈ ਬਣੀ ਹੈ ਰੱਖੜੀ, ਲਿਆਓ ਬੰਨ ਆਉਂਦੇ ਆ ਤੇ ਸਾਰੀ ਕੌਮ ਦੀ ਰਾਖੀ ਹੋ ਜੇ, ਆਪਾਂ ਮਜ਼ੇ ਨਾਲ ਬੈਠੀਏ, ਆਰਾਮ ਨਾਲ, ਕੁਛ ਨਾ ਕਰਨਾ ਪਵੇ। ਸਾਡੇ ਮਨ ਕਮਜ਼ੋਰ ਹੋ ਚੁੱਕੇ ਨੇ, ਅਸੀਂ ਇਹਨਾਂ ਧਾਗਿਆਂ ਦੇ ਵਿੱਚੋਂ ਰੱਖਿਆ ਚਾਹੁੰਦੇ ਹਾਂ। ਭੈਣ ਦੀ ਰਾਖੀ ਭਰਾ ਕਰੇ, ਉਹ ਕਿਉਂ ਨਾ ਕਰੇ ਜਿਹਨੇ ਚਾਰ ਲਾਵਾਂ ਲਈਆਂ, ਜਿਹੜਾ ਨੇੜੇ ਆ। ਭਰਾ ਤਾਂ ਵਿਚਾਰਾ ਦੂਰ ਬੈਠਾ, ਹੋ ਸਕਦਾ ਉਹ ਭੈਣ ਤੋਂ ਵੀ ਗਰੀਬ ਹੋਵੇ। ਆਪ ਜੀ ਨੂੰ ਉਦਾਹਰਣ ਦਿੱਤੀ ਹੈ, ਵੱਡਾ ਭਰਾ ਭਾਗ ਸਿੰਘ, ਦਰਬਾਗ ਦਿਲਬਾਗ ਸਿੰਘ, ਕਰਭਾਗ ਸਿੰਘ, ਉਹਨਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਬੇਦਾਵਾ ਲਿਖ ਕੇ ਦੇ ਦਿੱਤਾ। ਉਹਨਾਂ ਦੀ ਤਾਂ ਸਿੱਖੀ ਗਈ। ਉਹਨਾਂ ਦੇ ਧਰਮ ਦੀ ਰਾਖੀ ਕਿਹਨੇ ਕੀਤੀ? ਉਹਨਾਂ ਦੇ ਧਰਮ ਦੇ ਰਾਖੀ ਮਾਤਾ ਭਾਗ ਕੌਰ ਜੀ ਨੇ ਕੀਤੀ। ਉਹ ਮਾਤਾ ਜੀ ਆਪ ਅੱਗੇ ਹੋ ਕੇ ਲੜੇ, ਆਪਦੇ ਭਰਾਵਾਂ ਨੂੰ ਮਨਾਇਆ। ਉਹ ਚਾਲੀ ਸਿੱਖ ਮਾਝੇ ਵਾਲੇ ਲੜੇ, ਉਹਨਾਂ ਦੇ ਲੜਨ ਨਾਲ ਬੇਦਾਵਾ ਪਾੜਿਆ ਗਿਆ। ਤੇ ਐਸੀ ਦਲੇਰ ਬੱਬਰ ਸ਼ੀਣੀ ਮਾਤਾ ਭਾਗ ਕੌਰ, ਉਹਨੂੰ ਲੋੜ ਹੈ ਵੀ ਉਹ ਕਿਸੇ ਦੇ ਗੁੱਟ ਤੇ ਰੱਖੜੀ ਬੰਨ੍ਹ ਕੇ ਆਖੇ ਵੀ ਮੇਰੀ ਰੱਖਿਆ ਕਰੋ। ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਜੋ ਬਣਾਇਆ ਉਹ ਅਸੀਂ ਬਣੇ ਨਹੀਂ, ਜੋ ਅਸੀਂ ਬਣੇ ਆ ਉਹਨਾਂ ਨੇ ਧਾਗਿਆਂ ਚੋਂ ਵੀ ਰਾਖੀ ਲੱਭਣੀ ਆ, ਉਹਨਾਂ ਨੇ ਵਰਤ ਵੀ ਰੱਖ ਲੈਣੇ ਆ, ਉਹਨਾਂ ਨੇ ਹੋਰ ਕਈ ਕਰਮਕਾਂਡ ਵੀ ਕਰ ਲੈਣੇ ਆ। ਇਸੇ ਹੀ ਮਨਾਂ ਦੀ ਕਮਜ਼ੋਰੀ ਦੀ ਵਜ੍ਹਾ ਕਰਕੇ ਇੱਕ ਹਜ਼ਾਰ ਸਾਲ ਇਹ ਦੇਸ਼ ਗੁਲਾਮ ਰਿਹਾ। ਅੱਜ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਉਪਦੇਸ਼ਾਂ ਤੇ ਜੇ ਅਸੀਂ ਨਹੀਂ ਚੱਲਦੇ, ਅਸੀਂ ਫੇਰ ਉਧਰ ਨੂੰ ਤੁਰ ਜਾਂਗੇ। ਸਾਧ ਸੰਗਤ ਜੀ, ਗੁਰੂ ਸਾਹਿਬ ਨੇ ਕਿਹਾ ਤੁਸੀਂ ਐ ਸਮਝ ਲਓ ਵੀ ਰਾਖਾ ਰੱਬ ਹੀ ਆ ਸਾਰਿਆਂ ਦਾ, ਜੇ ਉਹ ਕਰੂਗਾ ਤੇ ਰੱਖਿਆ ਹੋ ਜੂ, ਨਹੀਂ ਤੇ ਭਾਵੇਂ ਤੁਸੀਂ ਵੱਡੇ ਵੱਡੇ ਰੱਸੇ ਬੰਨ ਦੋ, ਕਿਸੇ ਨੇ ਰੱਖਿਆ ਨਹੀਂ ਕਰਨੀ। ਬਾਣੀ ਦਾ ਵਾਕ ਹੈ, ਊਠਤ ਸੁਖੀਆ ਬੈਠਤ ਸੁਖੀਆ, ਭਉ ਨਹੀਂ ਲਾਗੈ ਜਾਂ ਐਸੇ ਬੁਝੀਆ। ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾ ਕਾ ਅੰਤਰ ਜਾਮੀ। ਸੋਏ ਅਚਿੰਤਾ ਜਾਗ ਅਚਿੰਤਾ, ਸੁੱਤਿਆਂ ਵੀ ਚਿੰਤਾ ਕੋਈ ਨਹੀਂ, ਜਾਗਦਿਆਂ ਵੀ ਚਿੰਤਾ ਕੋਈ ਨਹੀਂ। ਆਪਾਂ ਬੇਚਿੰਤ ਸੌਣਾ ਹੈ, ਬੇਚਿੰਤ ਜਾਗਣਾ ਹੈ। ਰਾਖਾ ਸਾਡਾ ਸਭ ਦਾ ਵਾਹਿਗੁਰੂ ਹੈ। ਸਰਸਾ ਦੇ ਕੰਢੇ ਆਸਾ ਦੀ ਵਾਰ ਗਾਉਣ ਵਾਲੇ, ਅੱਗੇ ਵੀ ਮੌਤ ਹੈ, ਪਿੱਛੇ ਵੀ ਮੌਤ ਹੈ, ਚਾਰੇ ਬੰਨੇ ਤਲਵਾਰਾਂ ਗੋਲੀਆਂ ਦਾ ਮੀਂਹ ਚੱਲ ਰਿਹਾ ਹੈ, ਤਾਂ ਗੁਰੂ ਸਾਹਿਬ ਜੀ ਕਿਹਦੇ ਆਸਰੇ ਚੱਲ ਰਹੇ ਨੇ? ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾ ਕਾ ਅੰਤਰ ਜਾਮੀ। ਸੋਏ ਅਚਿੰਤਾ ਜਾਗ ਅਚਿੰਤਾ, ਜਹਾਂ ਕਹਾਂ ਪ੍ਰਭ ਤੂੰ ਵਰਤੰਤਾ। ਘਰ ਸੁਖ ਵਸਿਆ ਬਾਹਰ ਸੁਖ ਪਾਇਆ, ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਸਾਧ ਸੰਗਤ ਜੀ, ਗੁਰੂ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਬਹੁਤ ਉੱਚੇ ਆਦਰਸ਼ ਦਿੱਤੇ ਨੇ। ਅਸੀਂ ਉਹਨਾਂ ਦੇ ਹਾਣ ਦੀ ਆਪਣੀ ਸੁਰਤ ਨੂੰ ਨਹੀਂ ਬਣਾ ਸਕੇ।